ਨਾਲੇ ਦਾ ਹੀ ਮਿਹਣਾ ਕਿਉਂ ਮਾਰਤਾ ਉਹਨਾਂ ਨੇ? ਕਹਿੰਦੇ ਕਿ ਤੁਹਾਡੇ ਬੂਹੇ ਅਗਾੜੀ ਨਾਲਾ ਵਗਦਾ, ਉਹਨੂੰ ਤੁਸੀਂ ਪੁਰਾ ਨਹੀਂ ਸਕੇ।
ਦੇਖੋ
ਉਹ ਕਹਿੰਦੇ ਇੱਕ ਮੇਲਾ, ਉਹ ਕਈ ਕਿਲੋਮੀਟਰ ਤੱਕ ਉਹ ਨਾਲਾ ਪੂਰ ਕੇ ਰੱਖ ਲਿਆ ਉਹਨਾਂ ਨੇ।
ਮੈਂ ਉਹੀ ਗੱਲ ਕਰਦਾ ਵਾਂ, ਜੋਸ਼ੀ ਸਾਹਿਬ ਨੇ ਕਹਿਣਾ ਚਾਹੁੰਦਾ, ਇਹ ਨਾਲਾ ਮੇਰੇ ਅੱਜ ਦਾ ਨਹੀਂਗਾ, ਇਹ ਤੁਹਾਡੇ ਵੇਲੇ ਵੀ ਇੱਥੇ ਹੀ ਸੀ, ਇਹੋ ਹਾਲਾਤ ਸੀ।
ਹਾਂ। ਹੂੰ ਹੂੰ ਹਾਂ ਬਿਲਕੁਲ।
ਤੁਸੀਂ ਸਿਰਫ ਇੱਕ ਅੱਧਾ ਕਿਲੋਮੀਟਰ ਨਾਲਾ ਬੰਦ ਕਰਕੇ ਉਹਦੀ ਵਾਹ ਵਾਹ ਕਰਨ ਡਏ ਜੇ। ਕੀ ਉਦੋਂ ਤੁਹਾਨੂੰ, ਤੁਸੀਂ ਕੈਬਨਿਟ ਵਜ਼ੀਰ ਸੋ ਜਿੱਦਣ ਬੰਦ ਕੀਤਾ, ਕੀ ਇਹ ਉਹਦਾ ਪਾਰਟ ਨਹੀਂ ਸੀ?
ਹੂੰ ਹੂੰ ਹੂੰ
ਪਹਿਲੀ ਗੱਲ ਤੇ ਤੁਸੀਂ ਆਪ ਹੀ ਇਸ ਗੱਲ 'ਚ ਫਸਦੇ ਜੇ ਵੀ ਤੁਸੀਂ ਇੱਥੇ ਕੰਮ ਕਿਉਂ ਨਾ ਕੀਤਾ।
ਕਿਉਂ ਨਹੀਂ ਕੀਤਾ? ਹਾਂ,
ਦੂਜੀ ਗੱਲ ਮੈਂ ਕਹਿਣਾ ਚਾਹੁੰਦਾ, ਇਹ ਪਾਣੀ ਦੇ ਕੁਦਰਤੀ ਵਹਾਅ ਨੇ, ਇਹਨਾਂ ਨੂੰ ਜਿੱਦਣ ਬੰਦ ਕਰ ਦੋਗੇ ਨਾ, ਤੁਹਾਡਾ ਕਦੋਂ ਪਹਾੜ ਆ ਜਾਣੇ, ਕਦੋਂ ਪਾਣੀ ਆ।
ਵਾਹ, ਬਿਲਕੁਲ। ਹਾਂ।
ਪਿੱਛੇ ਜੇ ਥੋੜੀ ਬਰਸਾਤ ਜ਼ਿਆਦਾ ਪਈ ਹੈ ਤੇ ਜਿਹੜਾ ਸਾਡਾ ਫੋਰਟਿਸ ਹਸਪੀਟਲ ਉੱਥੇ ਤੱਕ ਪਾਣੀ ਚੜ ਗਿਆ ਸੀ।
ਹੂੰ ਪਾਣੀ, ਹਾਂ ਬਿਲਕੁਲ।
ਇਹ ਕੁਦਰਤੀ ਇਹਨਾਂ ਨੂੰ ਬੰਦ ਨਹੀਂ ਤੁਸੀਂ ਕਰ ਸਕਦੇ, ਇਹਨਾਂ ਦੇ ਵਿੱਚ ਅੱਛੀ ਪਾਈਪਾਂ ਪਾ ਕੇ ਸਾਈਡਾਂ ਤੋਂ ਅੱਗੇ ਪਾਣੀ ਲਿਜਾ ਸਕਦੇ ਆ।
ਪਾਈਪ, ਹਾਂ। ਹੂੰ ਹੂੰ
ਤੇ ਜਿਨ੍ਹਾਂ ਦੀ 1 ਕਿਲੋਮੀਟਰ ਬੰਦ ਹੋਈ ਹੈ ਜੋਸ਼ੀ ਸਾਹਿਬ, ਉਹ ਤੁਹਾਡੇ ਰਾਜ ਪਰਮਿਸ਼ਨਾਂ ਮਿਲੀਆਂ ਸੀ ਉਹਨਾਂ ਨੂੰ ਬੰਦ ਕਰਨ ਦੀਆਂ।
ਹੂੰ
ਉਹ ਵੀ ਬੜੀ ਮਾੜੀ ਗੱਲ ਜਿਹੜਾ ਬੰਦ ਕਰਾਇਆ ਤੁਸੀਂ। ਉਹਦੇ ਨਾਲ ਕੀ ਲੈਣ ਦੇਣ ਹੋਇਆ, ਮੈਂ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮੈਨੂੰ, ਪਰ ਇਹ ਤੇ ਕੁਛ ਨਾ ਕੁਛ ਜ਼ਰੂਰ ਹੋਇਆ ਵੀ ਐਡੀ ਵੱਡੀ ਫੈਕਟਰੀ ਨੂੰ 1 ਕਿਲੋਮੀਟਰ ਦੀਆਂ ਪਰਮਿਸ਼ਨਾਂ ਤੁਸੀਂ ਦੇ ਚੁੱਕੇ ਜੇ ਬੰਦ ਕਰਨ ਦੀਆਂ।
ਹੂੰ ਉਹ ਯਾਰੀ ਸੀ ਕਿਸੇ ਮੰਤਰੀ ਸਾਹਿਬਾਨ ਨਾਲ ਪਿੱਛੇ ਜੇ, ਮੈਨੂੰ ਲੱਗਦਾ ਸੀ ਕਿ ਸ਼ਾਇਦ ਉਹ ਯਾਰੀ ਦੇ ਵਿੱਚ ਹੀ ਪੂਰਿਆ ਗਿਆ ਸਾਰਾ ਕੁਝ।
ਇਹ ਹੁਣ ਜੋਸ਼ੀ ਸਾਹਿਬ ਦੱਸਣ, ਭਾਈਵਾਲ ਸੀ ਉਹਨਾਂ ਦੇ।
ਹੂੰ ਹੂੰ
ਫਿਰ ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ ਕਿ ਅੰਮ੍ਰਿਤਸਰ ਦੇ ਵਿੱਚ ਜੋਸ਼ੀ ਸਾਹਿਬ ਤੁਹਾਡੇ ਨੱਕ ਥੱਲੇ ਸੈਂਟਰ ਯੂਨੀਵਰਸਿਟੀ ਗਈ, ਤੁਹਾਡੀ ਸਹਿਮਤੀ ਦੇ ਨਾਲ ਅੰਮ੍ਰਿਤਸਰ ਦਾ ਵੱਡਾ ਪ੍ਰੋਜੈਕਟ ਸੀ, ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ।
ਹੂੰ ਹੂੰ
ਤੁਸੀਂ ਉਹਨਾਂ ਦੇ ਹੱਥੀਂ ਤੇ ਧਾਰਾਏ ਜਾ ਕੇ। ਦੇਖੋ, ਸਾਰੇ ਖਿੱਤੇ ਤਰੱਕੀ ਕਰਨ ਆਪਾਂ ਨੂੰ ਕੋਈ ਰੰਜ ਨਹੀਂਗਾ, ਪਰ ਜਿਹੜੀ ਚੀਜ਼ ਸਾਡੇ ਲਈ ਆਉਂਦੀ ਆ ਉਹਦੇ ਵਾਸਤੇ ਜੋਸ਼ੀ ਸਾਹਿਬ ਤੁਸੀਂ ਸਹਿਮਤੀਆਂ ਦਿੱਤੀਆਂ।
ਬਿਲਕੁਲ ਬਿਲਕੁਲ।
ਏਮਜ ਹਸਪੀਟਲ ਅੰਮ੍ਰਿਤਸਰੋਂ ਗਿਆ, ਤੁਸੀਂ ਸਹਿਮਤੀਆਂ ਦਿੱਤੀਆਂ। ਸਾਡੀ ਤਾਂ ਤੁਸੀਂ ਤਰੱਕੀ ਪਿਛਾਂਹ ਖਿੱਚ ਕੇ ਰੱਖਤੀ ਆ। ਇਹ ਤਾਂ ਸਾਨੂੰ ਪਤਾ ਹੁਣ ਕਿੰਨਾ ਲੜਾਈ ਲੜਨੀ ਪੈਂਦੀ ਇਹਨਾਂ ਚੀਜ਼ਾਂ ਵਾਸਤੇ। ਜਿਹੜੀਆਂ ਮਿਲੀਆਂ ਚੀਜ਼ਾਂ ਤੁਸੀਂ ਬੋਲੇ ਨਹੀਂ ਕਿਉਂਕਿ ਤੁਹਾਡੀਆਂ ਵਜ਼ਾਰਤਾਂ ਜਾਂਦੀਆਂ ਸੀ, ਤੁਸੀਂ ਗੱਲ ਨਹੀਂ ਰੱਖੀ। ਅੱਜ ਕਹਿ ਰਹੇ ਜੇ ਮੈਂ ਕਰਨਾ, ਜਿੱਦਣ ਪਾਵਰ ਸੀ ਉਦਣ ਕਰਨਾ ਸੀ। ਚਲੋ ਮੰਨ ਲਿਆ, ਤੁਹਾਨੂੰ ਪਤਾ ਸਾਰਾ ਕੁਝ ਤੁਸੀਂ ਕੀਤਾ। ਤੁਸੀਂ ਦੋ ਵਾਰੀ ਸਟੇਜਾਂ ਤੋਂ ਦੁਹਾਈ ਪਾ ਚੁੱਕੇ ਜੇ।
ਹੂੰ
ਇੱਕ ਵਾਰੀ ਸਾਂਝੇ ਉਮੀਦਵਾਰ ਅਕਾਲੀ ਦਲ ਬੀਜੇਪੀ ਦੇ, ਲੋਕਾਂ ਤੁਹਾਨੂੰ ਮੰਨਿਆ ਨਹੀਂ, ਇਹੋ ਗੱਲਾਂ ਤੁਸੀਂ ਉਦਣ ਕਰਦੇ ਹੋ।
ਹੂੰ
ਫਿਰ ਤੁਸੀਂ ਆਪ ਵੀ ਇਲੈਕਸ਼ਨ ਹੁਣ ਪਿੱਛੇ ਅਕਾਲੀ ਦਲ ਤੋਂ ਲੜ ਗਏ, ਫਿਰ ਵੀ ਤੁਹਾਨੂੰ ਲੋਕਾਂ ਨਹੀਂ ਮੰਨਿਆ। ਫਿਰ ਵੀ ਤੁਹਾਨੂੰ ਸਮਝ ਨਹੀਂ ਪੈਂਦੀ ਕਿ ਲੋਕਾਂ ਤੇ ਕਿਤੇ ਨਾ ਕਿਤੇ ਕਮਜ਼ੋਰੀ ਤੁਹਾਡੀ ਕੀ ਹੈ। ਦੇਖੋ ਕਮਜ਼ੋਰੀਆਂ ਕੀ ਨੇ ਇਹਨਾਂ ਦਾ, ਕਿਉਂਕਿ ਬੇਸਿਕਲੀ ਜਦੋਂ ਕੋਈ ਆਦਮੀ ਸੱਤਾ ਦੇ ਨਸ਼ੇ 'ਚ ਹੁੰਦਾ, ਉਹਨੂੰ ਇਹ ਚੀਜ਼ਾਂ ਦਿਖਦੀਆਂ ਨਹੀਂ, ਤੇ ਕਈ ਵਾਰੀ ਬੰਦਾ ਸੱਤਾ ਜਾਣ ਤੋਂ ਬਾਅਦ ਵੀ ਸਮਝਦਾ ਕਿ ਮੈਂ ਉਸੇ ਉਸੇ ਪੋਜੀਸ਼ਨ ਤੇ ਹਾਂ।
ਹੂੰ
ਉਦੋਂ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਸੀ, ਲੋਕਾਂ ਦੇ ਮਨ 'ਚੋਂ ਉਹ ਚੀਜ਼ਾਂ ਜਾਂਦੀਆਂ ਨਹੀਂ ਗੀਆਂ ਜੋ ਇਹਨਾਂ ਲਾਅ ਆਰਡਰ ਦੀ ਮਾੜੀ ਸਥਿਤੀ ਇਹਨਾਂ ਦੇ ਅਕਾਲੀ ਦਲ ਬੀਜੇਪੀ ਸਰਕਾਰ ਦੇ ਸਮੇਂ ਸੀ।
ਅਕਾਲੀ ਸਰਕਾਰ ਵੇਲੇ?
ਬਿਲਕੁਲ ਜੀ।
ਹੂੰ
ਡਰੱਗ ਦੇ ਜਿਹੜੀ ਪਨੀਰੀ ਸ਼ੁਰੂ ਕੀਤੀ ਆ, ਉਹ ਇਹਨਾਂ ਦੀ ਸਰਕਾਰ ਵੇਲੇ ਸ਼ੁਰੂ ਹੋਈ ਆ।
ਅੱਜ ਕਿਵੇਂ ਆ?
ਮੈਂ ਵਧਿਆ, ਦੇਖੋ, ਮੈਂ ਤੁਹਾਨੂੰ ਜਿਹੜੀ ਹਰ ਗੱਲ ਮੈਂ ਸੱਚੀ ਕਹੂੰਗਾ, ਝੂਠ ਦਾ ਕੋਈ ਨਹੀਂ ਹੈਗਾ।
ਹੂੰ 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 ਹੂੰ
ਅਸੀਂ ਵੀ ਸਾਡੀ ਸਰਕਾਰ ਵੇਲੇ ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ, ਨਹੀਂ ਬੰਦ ਕਰ ਸਕੇ।
ਹੂੰ
ਕੈਪਟਨ ਸਾਹਿਬ ਨੂੰ ਵੀ ਪਾਰਟੀ ਨੇ ਲਾਇਆ ਤੇ ਕੈਪਟਨ ਸਾਹਿਬ ਖੁਦ ਵੀ ਉਸ ਚੀਜ਼ ਦਾ ਖਮਿਆਜਾ ਭੁਗਤ ਰਹੇ ਆ, ਆਪਣੀਆਂ ਇਲੈਕਸ਼ਨਾਂ ਵੀ ਲੂਜ਼ ਕਰਕੇ।
ਪਰ ਇੱਕ ਵੱਡੀ ਪਾਰਟੀ ਨਾਲ ਫਿਰ ਯਾਰੀ ਪਾ ਲਈ ਆ ਕੇ ਕੈਪਟਨ ਸਾਹਿਬ।
ਉਹਨਾਂ ਦੇ ਇਹ ਆਪਾਂ ਉਹਨਾਂ ਦਾ ਕਿਆ ਕਰਨਾ, ਆਪਾਂ ਤੇ ਆਪਣੀਆਂ ਅੰਮ੍ਰਿਤਸਰ ਦੀਆਂ ਗੱਲਾਂ ਕਰੀਏ, ਉਹ ਜਿੱਥੇ ਮਰਜ਼ੀ ਪਾਉਣ। ਉਹ ਸਮਝਦੇ ਕਿ ਸ਼ਾਇਦ ਪੰਜਾਬ ਸਾਡੇ ਮੁਤਾਬਕ ਚੱਲਦਾ, ਪਰ ਪੰਜਾਬ ਹੁਣ ਬਹੁਤ ਗਾਂਹ ਲੰਘ ਚੁੱਕਾ ਹੈ।